ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਦੇ ਲਈ ਪਹੁੰਚੇ ਆ ਆਪਾਂ ਪਿੰਡ ਸਰਾਏਨਾਗਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਬਾਈ ਹਰਾਂ ਦੀ ਨਾ ਘਰ ਦੀ ਪਹਿਲਾ ਸੂਆ ਗੱਬਣ ਝੋਟੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਸੁਖਦੇਵ ਰਾਮ ਬਾਈ।
ਸੁਖਦੇਵ ਰਾਮ, ਠੀਕ ਆ ਬਾਈ। ਸੁਖਦੇਵ ਰਾਮ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਨੜਿਨਵੇਂ ਇੱਕ ਅਠਤਾਲੀ ਅਠੱਤੀ ਤਿੰਨ ਇੱਕੀ।
ਹਾਂ, ਠੀਕ ਆ ਬਾਈ। ਤੇ ਇਹ ਝੋਟੀ ਘਰ ਦੀ ਹੈ ਬਾਈ ਆਪਣੇ?
ਆਪਣੇ ਘਰ ਦੀ ਹੈ ਬਾਈ।
ਠੀਕ ਆ। ਤੇ ਪਹਿਲਾ ਸੂਆ ਸੂਣਾ ਬਾਈ?
ਪਹਿਲਾ ਸੂਆ ਬਾਈ।
ਠੀਕ ਆ। ਕਿੰਨੇ ਦਿਨ ਪਏ ਆ ਬਾਈ ਇਹਦੇ ਸੂਣ ਚ?
ਬਾਈ ਅੱਜ ਪੂਰੇ ਦਸ ਮਹੀਨੇ ਹੋ ਗਏ ਇਹਨੂੰ ਪੂਰੇ।
ਠੀਕ ਆ, ਦਸ ਮਹੀਨੇ ਪੂਰੇ ਜਾਣੀ ਕਿ ਹੋ ਗਏ।
ਹਾਂ, ਬਾਕੀ ਦੋ ਚਾਰ ਦਿਨ ਕੋਈ ਲਊਗੀ ਹੋਰ ਬਸ।
ਠੀਕ ਆ। ਕੋਈ ਲੈ ਠੀਕ ਆ, ਦੋ ਚਾਰ ਦਿਨ ਹੋ ਸਕਦਾ ਵੀ ਲੈ ਜੇ।
ਹਾਂਜੀ।
ਠੀਕ ਆ। ਲਓ ਵੀ, ਪਹਿਲਾ ਸੂਆ ਸੂਣਾ। ਝੋਟੀ ਦੀ ਤਿਆਰੀ ਦੀ ਗੱਲ ਕਰੀਏ ਨਾ, ਤਿਆਰੀ ਬਹੁਤ ਸੋਹਣੀ ਕੀਤੀ ਆ। ਪਹਿਲਾਂ ਤੁਹਾਨੂੰ ਨਾ ਫੇਸ ਵਿਖਾਉਣੇ ਆ, ਫੇਸ ਅੰਨੀ ਨਿਗਾਹ ਮਾਰਿਓ ਜੀ ਕਿਰਾ। ਸਿੰਗ ਬਿਲਕੁਲ ਕੁੰਡਾ ਤੇ ਮੱਥੇ ਦੇ ਵਿੱਚ ਛੋਟਾ ਜਿਹਾ ਬੱਲ ਹੈਗਾ, ਚੈੱਕ ਕਰ ਸਕਦੇ ਆ। ਸਿੰਗ ਕੁੰਡਾ ਹੀ ਆ ਤੇ ਕੱਦ ਕਾਠ ਵੀ ਸੋਹਣਾ, ਕੋਈ ਛੋਟੀ ਨਹੀਂ। ਮਗਰਲੇ ਪੈਰ ਦੋਵੇਂ ਚਿੱਟੇ ਆ ਤੇ ਹਵਾਨੇ ਦੀ ਜੱਜਮੈਂਟ ਤੁਹਾਨੂੰ ਵਿਖਾ ਦਿੰਦੇ ਆ। ਚੈੱਕ ਕਰਿਓ ਕਿਰਾ ਹਵਾਨਾ। ਪਹਿਲੇ ਸੂਏ ਜੇ ਗੱਲ ਕਰੀਏ ਨਾ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਥਣਾਂ ਦਾ ਸਾਈਜ਼ ਸੋਹਣਾ ਤੇ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਸੀਲ ਸਾਊ ਦੀ ਗੱਲ ਕਰੀਏ ਨਾ, ਕਰਮਾਂ ਵਾਲੀ ਸੀਲ ਸਾਊ ਆ, ਵੇਖ ਸਕਦੇ ਆ, ਬਿਲਕੁਲ ਨਹੀਂ ਘਬਰਾਉਂਦੀ, ਜਿਵੇਂ ਮਰਜ਼ੀ ਕੋਈ ਕੈਮਰੇ ਦੇ ਨੇੜੇ ਆਪਾਂ ਦੇਖ ਸਕਦੇ ਹਾਂ ਹਵਾਨੇ ਦੇ ਕਰੀ ਜਾਂਦੇ ਆ। ਗੈਗੂ ਸੋਹਣਾ, ਹਵਾਨੇ ਦੀ ਤਿਆਰੀ ਸੋਹਣੀ ਕੀਤੀ ਹੋਈ ਹੈ। ਬਾਕੀ ਦਸ ਮਹੀਨੇ ਪੂਰੇ ਹੋ ਗਏ, ਹੋ ਸਕਦਾ ਵੀ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ, ਉਹ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ। ਦੇਖ ਸਕਦੇ ਆ, ਜਮਾਂ ਡਰਦੀ ਘਬਰਾਉਂਦੀ ਨਹੀਂ, ਪੂਛ ਆਦਤ ਹੀ ਚਿੱਟੀ ਹੈ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ ਨੀ ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਲਾਇਆ ਜੇ। ਪਹਿਲੇ ਸੂਏ ਜੇ ਗੱਲ ਕਰੀਏ ਨਾ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਥੋੜਾ ਇਧਰ ਪੱਠੇ ਪਏ ਕਰਕੇ ਪੱਠਿਆਂ ਦਾ ਕਰਦੀ ਹੈ, ਵੈਸੇ ਡਰਦੀ ਘਬਰਾਉਂਦੀ ਨਹੀਂ ਜਮਾਂ। ਬਹੁਤ ਸੋਹਣੀ ਝੋਟੀ ਹੈ ਦੋਸਤੋ, ਹਵਾਨੇ ਦੀ ਤਿਆਰੀ ਵੀ ਸੋਹਣੀ ਆ, ਦੇਖ ਸਕਦੇ ਆ। ਬਾਕੀ ਰੇਟ ਦੀ ਗੱਲ ਕਰੀਏ ਤਾਂ ਰੇਟ ਤੁਹਾਨੂੰ ਪੁੱਛ ਦਿੰਦੇ ਆ। ਬਈ ਸੁਖਦੇਵ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਬਾਈ ਇੱਕ ਤੀਹ ਜੀ।
ਇੱਕ ਲੱਖ ਤੀਹ ਹਜ਼ਾਰ, ਠੀਕ ਆ। ਮਾਨਤਾਨ ਕਰ ਦਿਆਂਗੇ ਕੋਈ?
ਮਾਨਤਾਨ ਬਾਈ ਮੌਕੇ ਦਾ।
ਠੀਕ ਆ। ਲਓ ਵੀ, ਮੌਕੇ ਤੇ ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਣਾ, ਇਸ ਨੰਬਰ ਤੇ ਸੰਪਰਕ ਕਰ ਲਓ।
ਮੁਕਤਸਰ ਤੋਂ ਕੋਟਕਪੂਰਾ ਰੋਡ ਦੇ ਉੱਤੇ ਬਾਈ ਦਾ ਘਰ ਹੈਗਾ ਜੇ ਗੱਲ ਕਰੀਏ ਨਾ। ਤੇ ਇੱਕ ਵਾਰੀ ਤੁਹਾਨੂੰ ਜੱਜਮੈਂਟ ਹਵਾਨੇ ਦੀ ਦੁਬਾਰੇ ਫੇਰ ਕਰਵਾ ਦਿੰਦੇ ਆ। ਬਹੁਤ ਸੋਹਣਾ ਥਣ ਲੱਗਿਆ ਦੋਸਤੋ ਕਰਮ ਵਾਲੀ ਨੂੰ, ਚੈੱਕ ਕਰ ਸਕਦੇ ਆ। ਸੋਹਣੀ ਹਵਾਨੇ ਦੀ ਤਿਆਰੀ ਆ ਪਹਿਲੇ ਸੂਏ ਜੇ ਗੱਲ ਕਰੀਏ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈ ਲਓ ਜਿਹੜੇ ਵੀਰ ਨੇ ਖਰੀਦਣੀ ਆ। ਦੇਖ ਸਕਦੇ ਆ, ਖੁੱਲਾ ਹਵਾਨਾ ਤਿਆਰ ਕਰਦੀ ਹੁੰਦੀ ਹੈ। ਨੰਬਰ ਸਕਰੀਨ ਤੇ ਹੈ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।